ਕਿੱਕਰ ਦੇ ਥੱਲੇ ਬੈਠੀ ਮੈਂ ਪੜ੍ਹ ਰਹੀ ਸੀ। ਉਸ ਦਿਨ ਬੜਾ ਠੰਡਾ ਮੌਸਮ ਸੀ। ਮੰਮੀ ਵੀ ਵਿਹੜੇ 'ਚ ਕੱਪੜੇ ਧੋ ਰਹੀ ਸੀ। ਜਦੋਂ ਦਰਵਾਜ਼ੇ ਵੱਲ ਵੇਖਿਆ ਤਾਂ ਮੇਰੀ ਸੀਤੋ ਭੂਆ ਤੁਰੀ ਆਉਂਦੀ ਸੀ। ਮੈਂ ਭੂਆ ਨੂੰ ਵੇਖ ਕੇ ਬੜੀ ਖੁਸ਼ ਹੋਈ। ਮੈਂ ਕਿਤਾਬ ਰੱਖ ਕੇ ਭੂਆ ਵੱਲ ਨੂੰ ਦੌੜੀ ਦੌੜੀ ਗਈ। ਭੂਆ ਕਹਿਣ ਲੱਗੀ, ਵੇਖ ਲੈ ਮੇਰੀ ਭਤੀਜੀ ਨੰਗੇ ਪੈਰੀ ਭੱਜ ਕੇ ਮੈਨੂੰ ਆ ਕੇ ਮਿਲਦੀ ਆ, ਇੰਨਾ ਪਿਆਰ ਹੋਣਾ ਕਿਸੇ ਦਾ? ਮੰਮੀ ਕਹਿਣ ਲੱਗੀ, ਤੁਹਾਡੇ ਵਰਗਾ ਤਾਂ ਪਿਆਰ ਕਿਸੇ ਦਾ ਨਹੀਂ ਹੋਣਾ। ਵੇਖ ਲਾ ਭੂਆ ਵੇਖੀ ਨਹੀਂ ਕਿ ਭਤੀਜੀ ਦੌੜ ਕੇ ਗਈ। ਮੇਰੀ ਭੂਆ ਬੜੀ ਚੰਗੀ ਸੀ, ਇਸ ਕਰਕੇ ਮੇਰਾ ਉਹਦੇ ਨਾਲ ਬੜਾ ਪਿਆਰ ਸੀ। ਮੈਂ ਭੂਆ ਨੂੰ ਸ਼ੁਰੂ ਤੋਂ ਹੀ ਬੜਾ ਪਿਆਰ ਕਰਦੀ ਸੀ। ਭੂਆ ਮੇਰਾ ਬਹੁਤ ਮੋਹ ਕਰਦੀ ਸੀ। ਭੂਆ ਮੇਰੀ ਮੰਮੀ ਦਾ ਵੀ ਬੜਾ ਮੋਹ ਕਰਦੀ ਸੀ, ਜਿਸ ਕਰਕੇ ਮੈਨੂੰ ਭੂਆ ਬੜੀ ਚੰਗੀ ਲੱਗਦੀ ਸੀ। ਮੈਂ ਭੂਆ ਦਾ ਲਿਫਾਫਾ ਫੜ ਲਿਆ ਤੇ ਵੇਖਣ ਲੱਗੀ ਕਿ ਭੂਆ ਖਾਣ ਲਈ ਕੀ ਲਿਆਈ ਆ। ਭੂਆ ਮੈਨੂੰ ਕਹਿਣ ਲੱਗੀ, ਵੇਖ ਲਾ ਕੋਠੇ ਜਿੱਡੀ ਹੋ ਗਈ ਤੂੰ, ਅਜੇ ਤੱਕ ਤੇਰੀ ਉਹ ਆਦਤ ਨਹੀਂ ਗਈ ਲਿਫਾਫਾ ਫਰੋਲਣ ਦੀ। ਤੈਨੂੰ ਪਤਾ ਕਿ ਤੇਰੀ ਭੂਆ ਤੇਰੇ ਲਈ ਜ਼ਰੂਰ ਕੁਝ ਨਾ ਕੁਝ ਲੈ ਕੇ ਆਈ ਹੋਊ, ਫਿਰ ਲਿਫਾਫਾ ਫਰੋਲਣ ਦੀ ਕੀ ਲੋੜ ਆ? ਮੈਂ ਕਿਹਾ, ਭੂਆ ਸਵਾਦ ਹੀ ਵੱਖਰਾ ਆਉਂਦਾ ਤੇਰਾ ਲਿਫਾਫਾ ਫਰੋਲਣ ਦਾ। ਭੂਆ ਮੈਨੂੰ ਕਹਿਣ ਲੱਗੀ, ਹੁਣ ਤਾਂ ਪੁੱਤ ਤੂੰ ਸਹੁਰੇ ਜਾਣ ਜੋਗੀ ਹੋ ਗਈ ਆਂ, ਹੁਣ ਨਾ ਇੱਦਾਂ ਦੇ ਕੰਮ ਕਰਿਆ ਕਰ, ਫਿਰ ਤੇਰੀ ਇਹੀ ਆਦਤ ਹੋ ਜਾਊਗੀ। ਮੈਂ ਕਿਹਾ, ਭੂਆ ਜਦੋਂ ਸਹੁਰੇ ਜਾਊਂਗੀ ਵੇਖੀ ਜਾਊਗਾ, ਤੂੰ ਐਵੇਂ ਨਾ ਪਹਿਲਾਂ ਹੀ ਇੱਦਾਂ ਦੀਆਂ ਗੱਲਾਂ ਕਰਿਆ ਕਰ, ਅਜੇ ਤਾਂ ਮੈਂ ਨਿਆਣੀ ਆਂ। ਭੂਆ ਕਹਿਣ ਲੱਗੀ, ਨਹੀਂ ਤੂੰ ਹੁਣ ਨਿਆਣੀ ਨਹੀਂ ਰਹੀ, ਨਾਲੇ ਅੱਜ ਮੈਂ ਇੱਥੇ ਇਹੀ ਗੱਲ ਕਰਨ ਆਈ ਆਂ ਕਿ ਤੂੰ ਨਿਆਣੀ ਨਹੀਂ ਰਹੀ। ਮੈਂ ਕਿਹਾ, ਅੱਛਾ। ਮੈਂ ਹੱਸਣ ਲੱਗੀ। ਭੂਆ ਕਹਿਣ ਲੱਗੀ, ਮੈਂ ਤੇਰੇ ਲਈ ਇੱਕ ਰਿਸ਼ਤਾ ਲੈ ਕੇ ਆਈ ਆਂ। ਮੈਂ ਕਿਹਾ, ਭੂਆ ਐਵੇਂ ਨਾ ਬੋਲੀ ਜਾਇਆ ਕਰ, ਮੈਂ ਤਾਂ ਅਜੇ ਹੋਰ ਪੜ੍ਹਨਾ ਆ, ਤੂੰ ਮੇਰਾ ਵਿਆਹ ਕਰਵਾਉਣ ਦੇ ਮਗਰ ਪਈ ਆ। ਭੂਆ ਕਹਿਣ ਲੱਗੀ, ਬਥੇਰਾ ਪੜ੍ਹ ਲਿਆ ਪੁੱਤ, ਹੁਣ ਟਾਈਮ ਸਿਰ ਤੇਰਾ ਵਿਆਹ ਹੋ ਜਾਊਗਾ ਤਾਂ ਤੇਰੇ ਮਾਂ ਪਿਓ ਦੀ ਜ਼ਿੰਮੇਵਾਰੀ ਲੱਥ ਜੂਗੀ, ਨਾਲੇ ਤੇਰਾ ਭਰਾ ਛੋਟਾ ਆ, ਤੇਰੇ ਪਿਓ ਦੇ ਇਕੱਲੇ ਸਿਰ ਜ਼ਿੰਮੇਵਾਰੀ ਆ। ਮੈਂ ਕਿਹਾ, ਭੂਆ ਤੂੰ ਆਉਣ ਸਾਰ ਹੀ ਸ਼ੁਰੂ ਹੋ ਗਈ, ਤੂੰ ਤਾਂ ਮੈਨੂੰ ਲਿਫਾਫਾ ਵੀ ਨਹੀਂ ਫਰੋਲਣ ਦਿੱਤਾ ਕਿ ਤੂੰ ਖਾਣ ਲਈ ਲੈ ਕੇ ਕੀ ਆਈ ਆ। ਭੂਆ ਹੱਸਣ ਲੱਗੀ ਤੇ ਕਹਿੰਦੀ, ਸੱਚ ਦੱਸਾਂ ਪੁੱਤ, ਅੱਜ ਮੈਂ ਤੇਰੇ ਖਾਣ ਲਈ ਕੁਝ ਨਹੀਂ ਲੈ ਕੇ ਆਈ। ਮੈਂ ਕਿਹਾ, ਇੱਦਾਂ ਕਿਵੇਂ ਹੋ ਗਿਆ? ਭੂਆ ਕਹਿਣ ਲੱਗੀ, ਜਦੋਂ ਮੈਂ ਆਪਣੇ ਪਿੰਡ ਵਾਲੀ ਬੱਸ ਉਤਰੀ ਤਾਂ ਤੁਹਾਡੇ ਪਿੰਡ ਵਾਲੀ ਬੱਸ ਲੱਗੀ ਖੜ੍ਹੀ ਸੀ। ਮੈਨੂੰ ਲਾਲਚ ਹੋ ਗਿਆ ਕਿ ਜਲਦੀ ਜਲਦੀ ਬੱਸ 'ਤੇ ਚੜ੍ਹ ਜਾਵਾਂ, ਜੇ ਲੰਘ ਗਈ ਪਤਾ ਨਹੀਂ ਫਿਰ ਕਦੋਂ ਆਊਗੀ, ਮੈਨੂੰ ਤਾਂ ਕੁਝ ਲੈਣ ਦਾ ਮੌਕਾ ਹੀ ਨਹੀਂ ਮਿਲਿਆ। ਚੱਲ ਕੋਈ ਨਾ, ਮੈਂ ਤੈਨੂੰ ਪੈਸੇ ਦੇ ਦੂੰਗੀ, ਤੂੰ ਕੋਈ ਚੀਜ਼ ਲੈ ਲਵੀਂ। ਮੈਂ ਕਿਹਾ, ਨਹੀਂ ਭੂਆ, ਜੋ ਤੇਰੇ ਲਿਫਾਫੇ ਵਿੱਚੋਂ ਚੀਜ਼ ਕੱਢ ਕੇ ਖਾਣ ਦਾ ਸਵਾਦ ਆਉਂਦਾ ਉਹ ਵੱਖਰਾ ਹੀ ਆ। ਮੈਂ ਕਿਹਾ, ਚੱਲ ਕੋਈ ਨਾ, ਫਿਰ ਮੈਨੂੰ ਸੂਟ ਹੀ ਲੈ ਦੀਂ। ਭੂਆ ਹੱਸਣ ਲੱਗੀ ਕਿ ਤੈਨੂੰ ਸੂਟ ਕੀ, ਤੈਨੂੰ ਤਾਂ ਮੈਂ ਲਹਿੰਗਾ ਵੀ ਲੈ ਕੇ ਦਊਂਗੀ, ਹੁਣ ਤੇਰਾ ਵਿਆਹ ਜੋ ਕਰਨਾ। ਮੈਂ ਕਿਹਾ, ਭੂਆ ਫਿਰ ਤੂੰ ਵਿਆਹ ਵਾਲੀ ਗੱਲ 'ਤੇ ਆ ਗਈ। ਮੰਮੀ ਕਹਿਣ ਲੱਗੀ, ਆ ਲਓ ਭੈਣ ਜੀ ਪਾਣੀ ਲਵੋ, ਤੁਸੀਂ ਦੋਵੇਂ ਭੂਆ ਭਤੀਜੀ ਨੇ ਤਾਂ ਲੜਨਾ ਹੀ ਆ, ਇਸ ਚੱਕਰ 'ਚ ਤੁਹਾਡਾ ਗਲਾ ਸੁੱਕ ਜਾਣਾ। ਇਸ ਤਰ੍ਹਾਂ ਕਹਿ ਕੇ ਮੰਮੀ ਹੱਸਣ ਲੱਗੀ। ਭੂਆ ਨੇ ਪਾਣੀ ਪੀਤਾ ਤੇ ਭੂਆ ਕਹਿਣ ਲੱਗੀ, ਹੁਣ ਚਾਹ ਨਾ ਬਣਾਈ, ਚਾਹ ਮੈਂ ਥੋੜ੍ਹਾ ਟਾਈਮ ਰੁਕ ਕੇ ਪੀਊਂਗੀ, ਪਹਿਲਾਂ ਰੋਟੀ ਖਾਊਂਗੀ, ਮੈਨੂੰ ਬੜੀ ਭੁੱਖ ਲੱਗੀ ਆ। ਮੰਮੀ ਕਹਿਣ ਲੱਗੀ, ਚੱਲ ਫਿਰ ਮੈਂ ਰੋਟੀ ਲੈ ਕੇ ਆਉਣੀ ਆ। ਭੂਆ ਕਹਿਣ ਲੱਗੀ, ਨਹੀਂ ਨਹੀਂ ਰੁਕ ਜਾ, ਅਜੇ ਬੈਠ ਜਾ, ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਇੰਨੇ ਟਾਈਮ ਤੱਕ ਮੇਰਾ ਡੈਡੀ ਵੀ ਖੇਤ ਵੱਲੋਂ ਘਰ ਆ ਗਿਆ।
ਡੈਡੀ ਕਹਿਣ ਲੱਗਿਆ, ਲੈ ਅੱਜ ਮੇਰੀ ਭੈਣ ਕਿਵੇਂ ਆ ਗਈ, ਨਾ ਕੋਈ ਫੋਨ ਕੀਤਾ ਨਾ ਕੁਝ ਦੱਸਿਆ ਆਉਣ ਦਾ। ਭੂਆ ਕਹਿਣ ਲੱਗੀ, ਮੈਂ ਕਿਹਾ ਚੱਲ ਕੀ ਦੱਸਣਾ ਐਵੇਂ ਫਿਰ ਤੂੰ ਸ਼ਹਿਰ ਭੱਜ ਜਾਨਾ, ਤੂੰ ਕਹਿ ਦਿੰਨਾ ਮੈਂ ਤੈਨੂੰ ਇੱਥੋਂ ਲੈ ਕੇ ਜਾਊਂਗਾ, ਚੰਗੀ ਭਲੀ ਉੱਥੋਂ ਬੱਸ ਮਿਲ ਜਾਂਦੀ ਆ, ਇਸ ਕਰਕੇ ਨਹੀਂ ਦੱਸ ਕੇ ਆਈ। ਮੰਮੀ ਸਾਰਿਆਂ ਲਈ ਰੋਟੀ ਬਣਾਉਣ ਲੱਗੀ। ਭੂਆ ਕਹਿਣ ਲੱਗੀ, ਮੈਂ ਕਿਹਾ ਸੀ ਕਿ ਰੁਕ ਜਾ, ਅਜੇ ਰੋਟੀ ਨਾ ਬਣਾਈ, ਮੇਰੀ ਗੱਲ ਸੁਣ ਲਾ। ਭੂਆ ਫਿਰ ਮੰਮੀ ਨੂੰ ਆਵਾਜ਼ਾਂ ਮਾਰਨ ਲੱਗੀ ਤੇ ਮੰਮੀ ਭੂਆ ਕੋਲ ਆ ਕੇ ਬੈਠ ਗਈ। ਅਸੀਂ ਸਾਰੇ ਜਾਣੇ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ ਤਾਂ ਭੂਆ ਮੇਰੇ ਰਿਸ਼ਤੇ ਦੀ ਦੱਸ ਮੰਮੀ ਡੈਡੀ ਨੂੰ ਪਾਉਣ ਲੱਗੀ। ਦੱਸਣ ਲੱਗੀ ਕਿ ਰਿਸ਼ਤਾ ਬੜਾ ਵਧੀਆ, ਮੁੰਡਾ ਫੌਜ ਵਿੱਚ ਆ, ਮੁੰਡੇ ਨੇ ਵਿਆਹ ਕਰਵਾਉਣ ਆਉਣਾ ਆ, ਇਸ ਕਰਕੇ ਮੈਂ ਸੋਚਿਆ ਕਿ ਮੇਰੀ ਭਤੀਜੀ ਦਾ ਰਿਸ਼ਤਾ ਕਰਵਾ ਦਿੰਨੇ ਆ। ਡੈਡੀ ਕਹਿਣ ਲੱਗੇ, ਪਰ ਅਜੇ ਤਾਂ ਭੈਣ ਏ ਪੜ੍ਹਦੀ ਆ। ਭੂਆ ਕਹਿਣ ਲੱਗੀ, ਕੋਈ ਨਾ ਬਥੇਰਾ ਪੜ੍ਹ ਲਿਆ, ਆਪੇ ਪੜ੍ਹਾ ਲੈਣਗੇ ਅਗਲੇ ਜੇ ਪੜ੍ਹਾਉਣਾ ਹੋਊਗਾ, ਨਾਲੇ 12 ਕਲਾਸਾਂ ਜ਼ਰੂਰੀ ਹੁੰਦੀਆਂ ਨੇ, ਉਹ ਕਰ ਲਈਆਂ ਆ, ਬੀਏ ਬੂਏ ਦਾ ਕੀ ਆ, ਇੰਨਾ ਪੜ੍ਹ ਕੇ ਕੀ ਕਰਨਾ ਜਦੋਂ ਮੁੰਡਾ ਸਰਕਾਰੀ ਨੌਕਰੀ ਵਾਲਾ ਮਿਲ ਗਿਆ। ਮੈਂ ਕਿਹਾ, ਭੂਆ ਤੂੰ ਤਾਂ ਸੱਚਮੁੱਚ ਹੀ ਮੇਰੇ ਵਿਆਹ ਦੀ ਗੱਲ ਲੈ ਕੇ ਬੈਠ ਗਈ, ਮੈਂ ਨਹੀਂ ਵਿਆਹ ਕਰਵਾਉਣਾ। ਭੂਆ ਕਹਿਣ ਲੱਗੀ, ਚੁੱਪ ਕਰ ਜਾ, ਤੂੰ ਜ਼ਿਆਦਾ ਨਾ ਬੋਲ, ਸਾਨੂੰ ਪਤਾ ਆ ਕੀ ਕਰਨਾ ਕੀ ਨਹੀਂ ਕਰਨਾ, ਤੇਰੀ ਹਰ ਗੱਲ ਵਿੱਚ ਮਰਜ਼ੀ ਨਹੀਂ ਚੱਲਣੀ। ਮੰਮੀ ਕਹਿਣ ਲੱਗੀ, ਤੇਰੀ ਭੂਆ ਸੱਚੀ ਗੱਲ ਕਹਿੰਦੀ ਆ, ਅੱਜ ਕੱਲ੍ਹ ਜ਼ਮਾਨਾ ਬੜਾ ਖਰਾਬ ਆ, ਮੈਨੂੰ ਵੀ ਇਸ ਗੱਲ ਦੀ ਚਿੰਤਾ ਰਹਿੰਦੀ ਆ ਕਿ ਟਾਈਮ ਸਿਰ ਕੁੜੀ ਵਿਆਹ ਕੇ ਘਰ ਤੋਰ ਦਈਏ। ਡੈਡੀ ਹੱਸਣ ਲੱਗੇ ਤੇ ਮੈਨੂੰ ਕਹਿਣ ਲੱਗੇ, ਵੇਖ ਲੈ ਪੁੱਤ, ਦੋਵੇਂ ਨਣਦ ਭਰਜਾਈ ਤੇਰੇ ਪਿੱਛੇ ਹੀ ਪੈ ਗਈਆਂ, ਇਹ ਦੋਵੇਂ ਤੇਰਾ ਵਿਆਹ ਕਰਵਾ ਕੇ ਹੀ ਹਟਣਗੀਆਂ। ਵੈਸੇ ਤੇਰੀ ਭੂਆ ਗੱਲ ਤਾਂ ਠੀਕ ਕਹਿੰਦੀ ਆ, ਸਰਕਾਰੀ ਨੌਕਰੀ ਵਾਲਾ ਮੁੰਡਾ ਭਾਲਿਆਂ ਨਹੀਂ ਲੱਭਦਾ, ਇਸ ਕਰਕੇ ਆਪਾਂ ਨੂੰ ਤੇਰੀ ਭੂਆ ਦੀ ਗੱਲ ਦੀ ਗੌਰ ਕਰਨੀ ਚਾਹੀਦੀ ਆ। ਪਰ ਮੈਨੂੰ ਇਹ ਵਿਆਹ ਵਾਲੇ ਚੱਕਰਾਂ ਵਿੱਚ ਨਹੀਂ ਪੈਣਾ ਸੀ, ਇਸ ਕਰਕੇ ਮੈਂ ਗੁੱਸੇ ਨਾਲ ਉੱਠ ਕੇ ਅੰਦਰ ਆ ਗਈ। ਜਦੋਂ ਮੈਂ ਅੰਦਰ ਆ ਗਈ ਤਾਂ ਸਾਰੇ ਜਾਣੇ ਉੱਠ ਕੇ ਅੰਦਰ ਆ ਗਏ ਤੇ ਮੰਮੀ ਨੇ ਰੋਟੀ ਬਣਾ ਲਈ ਤੇ ਮੰਮੀ ਮੈਨੂੰ ਆਵਾਜ਼ਾਂ ਮਾਰਨ ਲੱਗੀ ਕਿ ਪੁੱਤਰ ਰੋਟੀ ਆ ਕੇ ਸਾਰਿਆਂ ਨੂੰ ਫੜਾ ਦੇ। ਮੈਂ ਥਾਲ ਵਿੱਚ ਰੋਟੀ ਪਾਉਣ ਲੱਗੀ ਤੇ ਸਾਰਿਆਂ ਨੂੰ ਰੋਟੀ ਫੜਾਉਣ ਲੱਗੀ। ਰੋਟੀ ਖਾਂਦੇ ਖਾਂਦੇ ਫਿਰ ਭੂਆ ਕਹਿਣ ਲੱਗੀ, ਇੱਕ ਵਾਰ ਮੇਰੀ ਗੱਲ 'ਤੇ ਗੌਰ ਜ਼ਰੂਰ ਕਰਿਓ, ਕੁੜੀ ਤਾਂ ਨਿਆਣੀ ਆ, ਇਹਨੂੰ ਕੀ ਪਤਾ ਆ, ਪਰਿਵਾਰ ਬੜਾ ਚੰਗਾ ਆ ਤੇ ਮੁੰਡੇ ਦੀ ਤਾਂ ਕੀ ਸਿਫਤ ਕਰਾਂ, ਇੰਨਾ ਚੰਗਾ ਆ ਕਿ ਮੇਰੇ ਦਿਲ ਨੂੰ ਲੱਗ ਗਿਆ, ਸਾਡੇ ਤਾਂ ਰਿਸ਼ਤੇਦਾਰੀ ਵਿੱਚੋਂ ਆ। ਮੈਂ ਕਿਹਾ, ਭੂਆ ਤੂੰ ਨਾ ਹਟੀ, ਮੇਰਾ ਵਿਆਹ ਕਰਵਾ ਕੇ ਹੀ ਹਟੇਂਗੀ। ਭੂਆ ਕਹਿਣ ਲੱਗੀ, ਪੁੱਤ ਵੇਖ, ਮੈਂ ਤੇਰਾ ਕੋਈ ਮਾੜਾ ਨਹੀਂ ਚਾਹੁੰਦੀ, ਮੈਂ ਚਾਹੁੰਦੀ ਆ ਕਿ ਮੇਰੀ ਧੀ ਸੁਖੀ ਵਸੇ, ਪਤਾ ਨਹੀਂ ਕੱਲ੍ਹ ਨੂੰ ਹੋਰ ਕਿੱਦਾਂ ਦਾ ਮਿਲ ਜੂਗਾ, ਕੋਈ ਇੱਧਰ ਖੇਤੀ ਪੱਤੀ ਵਾਲਾ ਮੁੰਡਾ ਵੇਖਾਂਗੇ ਤਾਂ ਪਤਾ ਨਹੀਂ ਕਿੰਨੇ ਨਸ਼ੇ ਪੱਤੇ ਖਾਂਦਾ ਹੋਊਗਾ। ਇਹ ਮੁੰਡੇ ਦਾ ਤਾਂ ਹੁਣ ਮੈਨੂੰ ਪਤਾ ਆ ਕਿ ਕੁਝ ਨਹੀਂ ਖਾਂਦਾ ਪੀਂਦਾ, ਇਹ ਤਾਂ ਮੁੰਡਾ ਸ਼ਰਾਬ ਤੱਕ ਨਹੀਂ ਪੀਂਦਾ ਤੇ ਫੌਜ ਵਿੱਚ ਆ। ਭੂਆ ਨੇ ਦੱਸਿਆ ਕਿ ਘਰ ਵਿੱਚ ਮੁੰਡੇ ਦਾ ਇੱਕ ਵੱਡਾ ਭਰਾ ਆ। ਮੈਂ ਕਿਹਾ, ਵੱਡਾ ਭਰਾ? ਵੱਡੇ ਭਰਾ ਦਾ ਵੀ ਫਿਰ ਵਿਆਹ ਹੋ ਗਿਆ ਹੋਣਾ। ਉਹ ਕਹਿਣ ਲੱਗੀ, ਨਹੀਂ ਨਹੀਂ, ਉਹਦਾ ਵਿਆਹ ਨਹੀਂ ਹੋਇਆ, ਵੱਡਾ ਭਰਾ ਥੋੜ੍ਹਾ ਜਿਹਾ ਸ਼ਰਾਬ ਸ਼ਰੂਬ ਪੀਂਦਾ ਸੀ, ਉਹਨੇ ਵਿਆਹ ਹੀ ਨਹੀਂ ਕਰਵਾਇਆ। ਹੁਣ ਉਹਦੀ ਮਾਂ ਕਹਿੰਦੀ ਚੱਲ ਛੋਟੇ ਨੂੰ ਹੀ ਵਿਆਹ ਲੈਂਦੇ ਹਾਂ, ਵੱਡੇ ਨੇ ਕੀ ਪਤਾ ਵਿਆਹ ਕਰਵਾਉਣਾ ਜਾਂ ਨਹੀਂ। ਇੰਨੀ ਗੱਲ ਕਹਿ ਕੇ ਭੂਆ ਨੇ ਗੱਲ ਜਿਹੀ ਟਾਲ ਦਿੱਤੀ। ਮੈਨੂੰ ਥੋੜ੍ਹੀ ਜਿਹੀ ਹੈਰਾਨੀ ਹੋਈ ਕਿ ਹਰ ਇੱਕ ਨੂੰ ਪਹਿਲਾਂ ਵੱਡੇ ਮੁੰਡੇ ਨੂੰ ਵਿਆਹੁਣ ਦੀ ਕਾਹਲੀ ਹੁੰਦੀ ਆ। ਮੈਂ ਫਿਰ ਭੂਆ ਕੋਲੋਂ ਪੁੱਛਣ ਲੱਗੀ ਕਿ ਭੂਆ, ਉਹਨਾਂ ਨੇ ਆਪਣਾ ਵੱਡਾ ਮੁੰਡਾ ਕਿਉਂ ਨਹੀਂ ਵਿਆਹਿਆ? ਭੂਆ ਕਹਿਣ ਲੱਗੀ, ਚੱਲ ਆਪਾਂ ਨੂੰ ਕੀ ਆ, ਵੱਡੇ ਮੁੰਡੇ ਤੋਂ ਆਪਾਂ ਕੀ ਲੈਣਾ, ਆਪਾਂ ਤਾਂ ਸਰਕਾਰੀ ਨੌਕਰੀ ਵਾਲੇ ਮੁੰਡੇ ਦੀ ਗੱਲ ਕਰੀਏ ਜੋ ਆਪਾਂ ਨੂੰ ਪਸੰਦ ਆ। ਵੱਡਾ ਮੁੰਡਾ ਤਾਂ ਇੱਥੇ ਖੇਤੀ ਕਰਦਾ, ਉਮਰ ਦਾ ਵੀ ਥੋੜ੍ਹਾ ਵੱਡਾ ਹੋ ਗਿਆ।
ਹੋ ਸਕਦਾ ਉਹਨੂੰ ਹੁਣ ਕੋਈ ਰਿਸ਼ਤਾ ਢੰਗ ਦਾ ਨਾ ਹੁੰਦਾ ਹੋਵੇ। ਮੰਮੀ ਕਹਿਣ ਲੱਗੀ, ਹਾਂ ਇਹ ਤਾਂ ਹੈ ਭੈਣ ਜੀ, ਜਦੋਂ ਉਮਰਾਂ ਲੰਘ ਜਾਂਦੀਆਂ ਨੇ ਫਿਰ ਕਿੱਥੇ ਰਿਸ਼ਤੇ ਹੁੰਦੇ ਨੇ। ਭੂਆ ਨੇ ਦੱਸਿਆ ਕਿ ਇੱਕ ਸ਼ਰਾਬ ਪੀਂਦਾ, ਇਸ ਕਰਕੇ ਛੇਤੀ ਕੋਈ ਰਿਸ਼ਤੇ ਵਾਲਾ ਫੜਦਾ ਨਹੀਂ ਹੋਣਾ। ਹੁਣ ਮੈਂ ਉਹਦੀ ਮਾਂ ਨਾਲ ਗੱਲ ਕੀਤੀ ਸੀ, ਉਹਦੀ ਮਾਂ ਛੋਟੇ ਮੁੰਡੇ ਦਾ ਵਿਆਹ ਕਰਨ ਲਈ ਤਿਆਰ ਆ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੇਰੀ ਭਤੀਜੀ ਦਾ ਰਿਸ਼ਤਾ ਉਸ ਮੁੰਡੇ ਨਾਲ ਹੋ ਜਾਵੇ। ਮੁੰਡਾ ਵੀ ਇੰਨਾ ਜ਼ਿਆਦਾ ਸੋਹਣਾ ਆ ਨਾ ਕਿ ਸਾਰੇ ਪਿੰਡ ਵਿੱਚ ਇੱਦਾਂ ਦਾ ਕੋਈ ਜਵਾਈ ਨਹੀਂ ਹੋਣਾ ਜਿੱਦਾਂ ਦਾ ਜਵਾਈ ਆਪਾਂ ਨੂੰ ਮਿਲ ਜਾਣਾ ਆ। ਫਿਰ ਮੈਂ ਵੀ ਚੁੱਪ ਹੋ ਗਈ ਕਿ ਸਾਰੇ ਘਰ ਦੇ ਇਸ ਰਿਸ਼ਤੇ ਲਈ ਖੁਸ਼ ਨੇ ਤਾਂ ਮੈਂ ਕਿਉਂ ਐਵੇਂ ਵਿੱਚ ਬੋਲਣਾ। ਉਦੋਂ ਮੈਂ BA second year 'ਚ ਪੜ੍ਹਦੀ ਸੀ। ਅਗਲੇ ਦਿਨ ਭੂਆ ਸਵੇਰ ਨੂੰ ਹੀ ਚਲੀ ਗਈ ਤੇ ਭੂਆ ਡੈਡੀ ਨੂੰ ਕਹਿਣ ਲੱਗੀ ਕਿ ਆਪਣੀ ਸਲਾਹ ਕਰਕੇ ਮੈਨੂੰ ਦੱਸ ਦਿਓ। ਡੈਡੀ ਕਹਿਣ ਲੱਗੇ ਕਿ ਭੈਣ ਸਲਾਹ ਤਾਂ ਤੇਰੇ ਨਾਲ ਹੀ ਆ, ਬਸ ਆਹ ਕੁੜੀ ਦਾ ਹੀ ਆ, ਜੇ ਕੁੜੀ ਮੰਨ ਜਾਵੇ ਤਾਂ ਅਸੀਂ ਰਿਸ਼ਤਾ ਕਰਨ ਲਈ ਤਿਆਰ ਆ, ਬਸ ਇੰਨਾ ਆ ਕਿ ਚੱਲ ਇਹਦੀ ਆਹ ਕਲਾਸ ਪੂਰੀ ਹੋ ਜਾਵੇ, ਬਾਕੀ ਅਸੀਂ ਕੁੜੀ ਨਾਲ ਬੈਠ ਕੇ ਗੱਲ ਕਰਾਂਗੇ, ਕੋਈ ਗੱਲ ਨਹੀਂ ਤੁਹਾਨੂੰ ਫੋਨ ਕਰਾਂਗੇ ਜਿੱਦਾਂ ਇਹ ਕਹੂਗੀ। ਭੂਆ ਜਾਣ ਲੱਗੇ ਮੈਨੂੰ 500 ਰੁਪਏ ਦੇ ਕੇ ਗਈ ਤੇ ਮੈਨੂੰ ਕਹਿਣ ਲੱਗੀ, ਖੁਸ਼ ਰਹਿ ਮੇਰੀ ਧੀ, ਅਗਲੇ ਗੇੜੇ ਤੇਰਾ ਸ਼ਗਨ ਹੀ ਪਵਾ ਕੇ ਜਾਵਾਂ। ਮੈਂ ਕਿਹਾ ਚੱਲ ਭੂਆ ਤੂੰ ਜਾ, ਅਗਲੀ ਵਾਰ ਨਾ ਰਿਸ਼ਤਾ ਲੈ ਕੇ ਆਈਂ। ਭੂਆ ਨੇ ਮੇਰਾ ਮੱਥਾ ਚੁੰਮਿਆ ਤੇ ਹੱਸਣ ਲੱਗੀ ਕਿ ਤੂੰ ਜਿੰਨਾ ਮਰਜ਼ੀ ਆਪਣੀ ਭੂਆ ਨੂੰ ਗੁੱਸੇ ਨਾਲ ਬੋਲ ਲਾ, ਪਰ ਫਿਰ ਵੀ ਮੈਂ ਤੈਨੂੰ ਪਿਆਰ ਹੀ ਕਰੂੰਗੀ। ਫਿਰ ਮੈਂ ਵੀ ਭੂਆ ਨੂੰ ਜੱਫੀ ਪਾ ਲਈ। ਮੈਂ ਕਿਹਾ ਮੇਰੀ ਸੋਹਣੀ ਭੂਆ। ਸਾਡਾ ਪਿਆਰ ਵੇਖ ਕੇ ਡੈਡੀ ਹੱਸਣ ਲੱਗੇ ਤੇ ਕਹਿਣ ਲੱਗੇ, ਤੁਸੀਂ ਤਾਂ ਦੋਵੇਂ ਭੈਣਾਂ ਵਾਂਗ ਪਿਆਰ ਕਰਦੀਆਂ ਹੋ, ਤੁਹਾਨੂੰ ਤਾਂ ਦੇਖ ਕੇ ਲੱਗਦਾ ਹੀ ਨਹੀਂ ਕਿ ਤੁਸੀਂ ਭੂਆ ਭਤੀਜੀ ਹੋ, ਤੁਸੀਂ ਦੋਵੇਂ ਤਾਂ ਭੈਣਾਂ ਵਾਂਗ ਲੜਦੀਆਂ ਰਹਿੰਦੀਆਂ ਹੋ। ਮੰਮੀ ਕਹਿਣ ਲੱਗੀ ਕਿ ਇਹਨਾਂ ਦੇ ਰਿਸ਼ਤੇ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਮੈਂ ਤਾਂ ਇਹੀ ਚਾਹੁੰਦੀ ਹਾਂ। ਭੂਆ ਚਲੀ ਗਈ ਤੇ ਡੈਡੀ ਨੇ ਅੰਦਰ ਆ ਕੇ ਮੈਨੂੰ ਬਿਠਾ ਲਿਆ ਤੇ ਮੈਨੂੰ ਕਹਿਣ ਲੱਗਾ, ਵੇਖ ਪੁੱਤ, ਹੁਣ ਤੱਕ ਤਾਂ ਆਪਾਂ ਮਜ਼ਾਕ ਕਰੀ ਜਾਂਦੇ ਸੀ, ਹੁਣ ਮੈਂ ਤੇਰੇ ਨਾਲ ਸੀਰੀਅਸ ਤੌਰ 'ਤੇ ਗੱਲ ਕਰਦਾ ਤੇ ਤੂੰ ਦੱਸ ਪੁੱਤ ਰਿਸ਼ਤੇ ਬਾਰੇ ਤੇਰਾ ਕੀ ਖਿਆਲ ਆ? ਮੁੰਡਾ ਵੀ ਚੰਗਾ ਆ, ਭੈਣ ਦੇ ਦੱਸਣ ਮੁਤਾਬਕ ਮੈਨੂੰ ਸਾਰਾ ਕੁਝ ਠੀਕ ਲੱਗਿਆ, ਬਾਕੀ ਤੈਨੂੰ ਪਤਾ ਆ ਤੇਰੀ ਭੂਆ ਤਾਂ ਆਪਣੇ ਘਰ ਦੀ ਹੀ ਆ, ਇਹਨੇ ਕਿਹੜਾ ਆਪਣੇ ਨਾਲ ਕੋਈ ਠੱਗੀ ਠੋਰੀ ਕਰਾਉਣੀ ਆ। ਤੈਨੂੰ ਪਤਾ ਅੱਜ ਕੱਲ੍ਹ ਨਸ਼ੇ ਵਾਲੇ ਮੁੰਡੇ ਮਿਲ ਜਾਂਦੇ ਨੇ, ਫਿਰ ਸਾਰੀ ਜ਼ਿੰਦਗੀ ਪਛਤਾਵਾ ਪੱਲੇ ਰਹਿ ਜਾਂਦਾ ਆ। ਹੁਣ ਤਾਂ ਤੇਰੀ ਭੂਆ ਵਿੱਚ ਰਿਸ਼ਤਾ ਕਰਵਾਉਂਦੀ ਆ, ਇਸ ਕਰਕੇ ਮੈਨੂੰ ਤਸੱਲੀ ਆ, ਹੋਰ ਕਿਸੇ 'ਤੇ ਮੈਨੂੰ ਤਸੱਲੀ ਵੀ ਨਹੀਂ ਹੁੰਦੀ। ਮੈਂ ਕਿਹਾ ਚੱਲ ਕੋਈ ਨਾ ਡੈਡੀ, ਜਿਵੇਂ ਤੁਹਾਡਾ ਦਿਲ ਕਰਦਾ ਉੱਦਾਂ ਕਰ ਲਵੋ। ਡੈਡੀ ਕਹਿਣ ਲੱਗਿਆ, ਤੂੰ ਖੁਸ਼ ਆ? ਤੂੰ ਕਿਤੇ ਉੱਪਰੋਂ ਹਾਂ ਤਾਂ ਨਹੀਂ ਕਰੀ ਜਾਂਦੀ? ਮੈਂ ਕਿਹਾ ਨਹੀਂ ਡੈਡੀ, ਜਿਵੇਂ ਤੁਹਾਡਾ ਦਿਲ ਕਰਦਾ ਕਰ ਲਵੋ, ਮੈਂ ਵੀ ਤੁਹਾਡੇ ਨਾਲ ਹੀ ਆ, ਜਿੱਦਾਂ ਤੁਹਾਡਾ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਆ, ਬਸ ਆਹ ਕਲਾਸ ਮੈਂ ਪੂਰੀ ਕਰਨੀ ਚਾਹੁੰਦੀ ਹਾਂ। ਡੈਡੀ ਕਹਿਣ ਲੱਗੇ, ਹਾਂ ਪੁੱਤ, ਇਹ ਕਲਾਸ ਤਾਂ ਤੇਰੀ ਪੂਰੀ ਕਰਵਾਵਾਂਗੇ, ਇੰਨੀ ਜਲਦੀ ਵੀ ਤੈਨੂੰ ਮੈਂ ਨਹੀਂ ਤੋਰਦਾ, ਨਾਲੇ ਅਜੇ ਕਿਹੜਾ ਆਪਾਂ ਨੂੰ ਕੋਈ ਰਿਸ਼ਤਾ ਪਸੰਦ ਆਇਆ, ਜਿੱਦਾਂ ਘਰ ਬਾਰ ਵੇਖਾਂਗੇ, ਸਾਰਾ ਕੁਝ ਵੇਖਾਂਗੇ, ਫਿਰ ਕਿਤੇ ਜਾ ਕੇ ਕੋਈ ਗੱਲ ਅੱਗੇ ਤੋਰਾਂਗੇ। ਅਗਲੇ ਦਿਨ ਡੈਡੀ ਫੁੱਫੜ ਨਾਲ ਤੇ ਭੂਆ ਨਾਲ ਜਾ ਕੇ ਮੁੰਡੇ ਦਾ ਘਰ ਬਾਰ ਵੇਖ ਆਇਆ ਤੇ ਡੈਡੀ ਨੂੰ ਸਾਰਾ ਕੁਝ ਪਸੰਦ ਵੀ ਆ ਗਿਆ ਤੇ ਆਉਂਦਾ ਹੋਇਆ ਡੈਡੀ ਮੁੰਡੇ ਦੀ ਫੋਟੋ ਵੀ ਲੈ ਕੇ ਆਇਆ। ਜਦੋਂ ਮੈਂ ਫੋਟੋ ਵੇਖੀ ਤਾਂ ਮੈਂ ਉਸ ਮੁੰਡੇ ਦੀ ਦੀਵਾਨੀ ਹੀ ਹੋ ਗਈ। ਮੁੰਡਾ ਮੈਨੂੰ ਪਸੰਦ ਆ ਗਿਆ, ਮੰਮੀ ਨੂੰ ਵੀ ਮੁੰਡਾ ਵਧੀਆ ਲੱਗਿਆ, ਸਾਰਾ ਕੁਝ ਪਸੰਦ ਆ ਗਿਆ ਤੇ ਪਸੰਦ ਆਉਣ ਤੋਂ ਬਾਅਦ ਭੂਆ ਨੇ ਅੱਗੇ ਗੱਲ ਤੋਰ ਲਈ। ਭੂਆ ਵੀ ਬੜੀ ਤਸੱਲੀ ਦਿੰਦੀ ਸੀ ਕਿਉਂਕਿ ਮੁੰਡੇ ਵਾਲੇ ਭੂਆ ਨੂੰ ਚੰਗੀ ਤਰ੍ਹਾਂ ਜਾਣਦੇ ਸੀ।
ਭੂਆ ਨੇ ਮੁੰਡੇ ਵਾਲਿਆਂ ਨਾਲ ਦੇਖ ਦਿਖਾਈ ਦੀ ਗੱਲ ਕੀਤੀ ਤਾਂ ਉਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੁੰਡੇ ਨੂੰ ਬੁਲਾ ਲਿਆ ਸੀ ਤੇ ਸਾਡੇ ਦੋਵਾਂ ਦੀ ਦੇਖ ਦਿਖਾਈ ਹੋ ਗਈ ਸੀ ਤੇ ਮੇਰੀ ਸੱਸ ਨੇ, ਮਤਲਬ ਮੁੰਡੇ ਦੀ ਮਾਂ ਨੇ, ਮੈਨੂੰ ਸ਼ਗਨ ਵੀ ਪਾ ਦਿੱਤਾ। ਅਸੀਂ ਦੋਵਾਂ ਜਾਣਿਆਂ ਨੇ ਕੋਈ ਆਪਸ ਵਿੱਚ ਗੱਲ ਨਹੀਂ ਕੀਤੀ ਸੀ। ਮੈਨੂੰ ਉਸ ਮੁੰਡੇ ਤੋਂ ਬੜੀ ਸੰਗ ਲੱਗਦੀ ਸੀ। ਮੈਂ ਤਾਂ ਸੰਗਦੀ ਹੀ ਸੀ, ਉਹ ਮੁੰਡਾ ਵੀ ਮੇਰੇ ਕੋਲੋਂ ਬੜਾ ਸੰਗਦਾ ਸੀ। ਸਾਡਾ 10 ਦਿਨਾਂ ਦੇ ਵਿੱਚ ਵਿੱਚ ਵੀ ਵਿਆਹ ਰੱਖ ਦਿੱਤਾ ਸੀ। ਅਸੀਂ ਦੋਵਾਂ ਨੇ ਕਦੇ ਵੀ ਫੋਨ 'ਤੇ ਗੱਲ ਨਹੀਂ ਕੀਤੀ ਸੀ। ਮੈਂ ਹੈਰਾਨ ਸੀ ਕਿ ਮੁੰਡੇ ਤਾਂ ਅੱਜ ਕੱਲ੍ਹ ਉਦੋਂ ਹੀ ਨੰਬਰ ਲੈ ਲੈਂਦੇ ਨੇ, ਪਰ ਮੇਰੇ ਘਰ ਵਾਲੇ ਨੇ ਮੇਰਾ ਨੰਬਰ ਵੀ ਨਹੀਂ ਮੰਗਿਆ ਸੀ। ਸਾਡਾ ਵਿਆਹ ਰੱਖ ਦਿੱਤਾ ਸੀ। ਵਿਆਹ ਰੱਖਣ ਤੋਂ ਬਾਅਦ ਮੈਂ ਵਿਆਹ ਦੇ ਕੱਪੜੇ ਲੈਣ ਵਿੱਚ ਬਿਜ਼ੀ ਹੋ ਗਈ ਸੀ। ਇੱਕ ਦਿਨ ਸ਼ਹਿਰ ਵਿੱਚ ਮੇਰਾ ਘਰ ਵਾਲਾ ਮੈਨੂੰ ਮਿਲਿਆ। ਉਹ ਵੀ ਸ਼ਹਿਰ ਆਇਆ ਹੋਇਆ ਸੀ। ਉਹ ਆਪਣੇ ਕਿਸੇ ਦੋਸਤ ਨਾਲ ਆਇਆ ਸੀ। ਮੈਂ ਆਪਣੀ ਸਹੇਲੀ ਨਾਲ ਪਾਰਲਰ 'ਤੇ ਗਈ ਸੀ। ਜਦੋਂ ਉਹਨੇ ਰਾਹ ਵਿੱਚ ਮੈਨੂੰ ਵੇਖਿਆ ਤੇ ਮੈਨੂੰ ਬੁਲਾਉਣ ਲੱਗਾ ਤੇ ਕਹਿਣ ਲੱਗਾ, ਉਸ ਦਿਨ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ, ਸਾਰੇ ਬੈਠੇ ਸੀ, ਸੰਗ ਜਿਹੀ ਲੱਗਦੀ ਸੀ, ਚੰਗਾ ਹੋਇਆ ਤੁਸੀਂ ਇੱਥੇ ਮਿਲ ਗਏ, ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਤਾਂ ਹੋ? ਮੈਂ ਕਿਹਾ, ਹਾਂਜੀ ਬਹੁਤ ਖੁਸ਼ ਹਾਂ, ਤੁਸੀਂ? ਉਹ ਕਹਿਣ ਲੱਗਿਆ, ਮੈਂ ਵੀ ਬੜਾ ਖੁਸ਼ ਹਾਂ। ਮੈਂ ਕਿਹਾ, ਇਹ ਗੱਲ ਤੁਸੀਂ ਮੇਰੇ ਨਾਲ ਫੋਨ 'ਤੇ ਵੀ ਕਰ ਸਕਦੇ ਸੀ। ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਮੈਨੂੰ ਬੜੀ ਸੰਗ ਲੱਗਦੀ ਸੀ, ਮੇਰੀ ਮੰਮੀ ਥੋੜ੍ਹੇ ਜਿਹੇ ਪੁਰਾਣੇ ਵਿਚਾਰਾਂ ਵਾਲੀ ਆ, ਉਹ ਆ ਫੋਨ ਫਾਨ ਵਾਲੇ ਚੱਕਰਾਂ ਤੋਂ ਮੈਨੂੰ ਦੂਰ ਰੱਖਣਾ ਚਾਹੁੰਦੀ ਆ। ਉਹਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਐਵੇਂ ਨੰਬਰ ਨਾ ਲੈ ਲਵੀਂ। ਮੈਂ ਕਿਹਾ, ਲੈ ਇਹ ਤਾਂ ਅੱਜ ਕੱਲ੍ਹ ਟਰੈਂਡ ਹੀ ਆ, ਸਗਾਂ ਦੀ ਇਹ ਇੱਕ ਦੂਜੇ ਦਾ ਸੁਭਾਅ ਪਤਾ ਲੱਗ ਜਾਂਦਾ। ਉਹ ਹੱਸਣ ਲੱਗਾ ਤੇ ਕਹਿਣ ਲੱਗਾ, 10 ਦਿਨਾਂ ਦੇ ਵਿੱਚ ਆਪਾਂ ਨੂੰ ਇੱਕ ਦੂਜੇ ਦਾ ਸੁਭਾਅ ਕੀ ਪਤਾ ਲੱਗਣਾ ਸੀ, ਵਿਆਹ ਜ਼ਿਆਦਾ ਵਧੀਆ ਨਹੀਂ ਕਰਨਾ ਸੀ, ਸਿੰਪਲ ਜਿਹਾ ਵਿਆਹ ਕਰਨਾ ਸੀ। ਉਹ ਮੈਨੂੰ ਕਹਿਣ ਲੱਗਾ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ, ਤੁਸੀਂ ਫਿਕਰ ਨਾ ਕਰਿਓ। ਮੈਨੂੰ ਉਹਦੇ ਨਾਲ ਮਿਲ ਕੇ ਬੜਾ ਚੰਗਾ ਲੱਗਾ। 10 ਦਿਨਾਂ ਬਾਅਦ ਸਾਡਾ ਵਿਆਹ ਹੋ ਗਿਆ ਸੀ। ਵਿਆਹ ਹੋਣ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਚਲੀ ਗਈ ਤੇ ਮੇਰਾ ਆਪਣੇ ਸਹੁਰੇ ਘਰ ਬੜਾ ਦਿਲ ਲੱਗਦਾ ਸੀ, ਕਿਉਂਕਿ ਮੇਰੀ ਸੱਸ ਮੇਰੇ ਨਾਲ ਬੜਾ ਵਧੀਆ ਵਿਵਹਾਰ ਕਰਦੀ ਸੀ ਤੇ ਮੇਰਾ ਘਰ ਵਾਲਾ ਵੀ ਮੇਰੇ ਕੋਲ ਰਹਿੰਦਾ ਸੀ। ਅਸੀਂ ਦੋਵੇਂ ਜਾਣੇ ਸ਼ਹਿਰ ਘੁੰਮਦੇ ਰਹਿੰਦੇ ਸੀ ਤੇ ਕਦੇ ਰਿਸ਼ਤੇਦਾਰੀਆਂ 'ਚ ਘੁੰਮਦੇ ਰਹਿੰਦੇ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਪੂਰੇ 2 ਮਹੀਨੇ ਦੀ ਛੁੱਟੀ ਲਈ ਹੋਈ ਸੀ। ਸਾਡੇ ਤੋਂ ਇਲਾਵਾ ਘਰ ਵਿੱਚ ਸੱਸ ਤੇ ਜੇਠ ਸੀ। ਮੇਰੇ ਸਹੁਰੇ ਦੀ ਡੈਥ ਹੋ ਚੁੱਕੀ ਸੀ। ਮੇਰਾ ਜੇਠ, ਜੋ ਮੈਨੂੰ ਪਹਿਲਾਂ ਹੀ ਭੂਆ ਨੇ ਦੱਸਿਆ ਸੀ ਕਿ ਉਹ ਸ਼ਰਾਬ ਪੀਂਦਾ ਆ, ਇਸ ਕਰਕੇ ਸ਼ਾਇਦ ਉਹਦਾ ਵਿਆਹ ਨਹੀਂ ਹੋਇਆ ਤੇ ਉਹਦੀ ਉਮਰ ਵੀ ਵੱਡੀ ਹੋ ਗਈ ਸੀ। ਪਰ ਮੇਰੀ ਸੱਸ ਉਹਦੀਆਂ ਬੜੀਆਂ ਤਾਰੀਫਾਂ ਕਰਦੀ ਰਹਿੰਦੀ ਸੀ ਤੇ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਪੁੱਤ ਇਹਦੇ ਲਈ ਵੀ ਕੋਈ ਵਹੁਟੀ ਲੈ ਕੇ ਆ, ਇਹਦਾ ਵੀ ਵਿਆਹ ਹੋ ਜਾਵੇ ਤਾਂ ਚੰਗਾ ਆ, ਫਿਰ ਮੈਂ ਦੁਨੀਆ ਤੋਂ ਸੌਖੀ ਚਲੀ ਜਾਊਂਗੀ। ਮੈਨੂੰ ਆਪਣੇ ਜੇਠ ਵਿੱਚ ਕੋਈ ਬੁਰਾਈ ਨਹੀਂ ਲੱਗਦੀ ਸੀ। ਉਹ ਆਪਣੇ ਕਮਰੇ ਵਿੱਚ ਬੈਠ ਕੇ ਰਾਤ ਨੂੰ 1-2 ਪੈਗ ਲਾ ਲੈਂਦਾ ਸੀ। ਮੈਂ ਵੀ ਕਦੇ ਉਹਨੂੰ ਜ਼ਿਆਦਾ ਡਿੱਗਿਆ ਹੋਇਆ, ਮਤਲਬ ਜ਼ਿਆਦਾ ਪੀਤੀ ਹੋਈ ਨਹੀਂ ਵੇਖੀ ਸੀ। 2 ਮਹੀਨੇ ਰਹਿਣ ਤੋਂ ਬਾਅਦ ਮੇਰਾ ਘਰ ਵਾਲਾ ਵੀ ਵਾਪਸ ਚਲਾ ਗਿਆ। ਜਿਸ ਦਿਨ ਉਹਨੇ ਵਾਪਸ ਜਾਣਾ ਸੀ, ਉਸ ਦਿਨ ਤਾਂ ਮੈਂ ਬਹੁਤ ਜ਼ਿਆਦਾ ਰੋਈ, ਕਿਉਂਕਿ ਇਹਨਾਂ ਦਿਨਾਂ ਵਿੱਚ ਸਾਡਾ ਦੋਵਾਂ ਦਾ ਬਹੁਤ ਜ਼ਿਆਦਾ ਪਿਆਰ ਪੈ ਗਿਆ ਸੀ, ਕਿਉਂਕਿ ਉਹਦਾ ਸੁਭਾਅ ਬੜਾ ਚੰਗਾ ਸੀ। ਮੈਂ ਆਪਣੇ ਘਰ ਵਾਲੇ ਨੂੰ ਪਾ ਕੇ ਬਹੁਤ ਲੱਕੀ ਫੀਲ ਕਰਦੀ ਸੀ। ਹੁਣ ਫੌਜੀ ਵਾਪਸ ਆਪਣੀ ਛੁੱਟੀ ਕੱਟ ਕੇ ਡਿਊਟੀ 'ਤੇ ਚਲਾ ਗਿਆ ਸੀ। ਉਹ ਮੇਰੇ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਜਲਦੀ ਹੀ ਦੁਬਾਰਾ ਗੇੜਾ ਮਾਰੂੰਗਾ, ਪਰ ਓਨਾ ਟਾਈਮ ਮੇਰੇ ਲਈ ਉਸ ਘਰ ਵਿੱਚ ਰਹਿਣਾ ਮੁਸ਼ਕਲ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ।
ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਥੋੜ੍ਹੇ ਦਿਨ ਆਪਣੇ ਪੇਕੇ ਰਹਿ ਕੇ ਆਉਣਾ। ਮੇਰੀ ਸੱਸ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਰਹਿ ਆ। ਮੇਰੀ ਸੱਸ ਚੰਗੀ ਸੀ, ਜਿਸ ਕਰਕੇ ਮੇਰਾ ਉੱਥੇ ਦਿਲ ਲੱਗਿਆ ਹੋਇਆ ਸੀ। ਮੇਰਾ ਜੇਠ ਮੈਨੂੰ ਘੱਟ ਹੀ ਬੁਲਾਉਂਦਾ ਸੀ, ਪਰ ਮੈਂ ਉਹਨੂੰ ਬੜਾ ਬੁਲਾਉਣ ਦੀ ਕੋਸ਼ਿਸ਼ ਕਰਦੀ ਸੀ। ਮੈਂ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਜੇਠ ਵਾਂਗ ਨਹੀਂ ਬਲਕਿ ਇੱਕ ਦਿਓਰ ਵਾਂਗ ਰਹੇ, ਅਸੀਂ ਦੋਵੇਂ ਹਾਸਾ ਮਜ਼ਾਕ ਕਰੀਏ। ਇਸ ਤਰ੍ਹਾਂ ਮੈਂ ਉਹਨੂੰ ਕਈ ਵਾਰ ਗੱਲਾਂ ਵਿੱਚ ਛੇੜ ਲੈਂਦੀ ਸੀ। ਹੁਣ ਮੈਂ ਆਪਣੇ ਪੇਕੇ ਚਲੀ ਗਈ ਸੀ। ਆਪਣੇ ਪੇਕੇ 10 ਦਿਨ ਰਹਿਣ ਤੋਂ ਬਾਅਦ ਮੈਨੂੰ ਵਾਪਸ ਮੇਰੀ ਸੱਸ ਨੇ ਬੁਲਾ ਲਿਆ ਸੀ। ਉਹ ਕਹਿੰਦੀ ਸੀ ਕਿ ਮੇਰੇ ਲੱਕ 'ਚ ਬੜੀ ਦਰਦ ਹੁੰਦੀ ਆ ਪੁੱਤ, ਤੂੰ ਵਾਪਸ ਆ ਜਾ, ਬਾਅਦ ਵਿੱਚ ਫਿਰ ਚਲੀ ਜਾਈਂ। ਫਿਰ ਡੈਡੀ ਮੈਨੂੰ ਮੇਰੇ ਸਹੁਰੇ ਘਰ ਛੱਡ ਗਏ ਸੀ। ਹੁਣ ਮੈਂ ਜਦੋਂ ਪੇਕਿਆਂ ਤੋਂ ਵਾਪਸ ਆਈ ਸੀ ਤਾਂ ਮੈਂ ਆਪਣੀ ਸੱਸ ਦਾ ਬਦਲਿਆ ਹੋਇਆ ਵਿਵਹਾਰ ਵੇਖਿਆ ਸੀ। ਉਹ ਮੇਰੇ ਤੋਂ ਹੀ ਸਾਰਾ ਘਰ ਦਾ ਕੰਮ ਕਰਵਾਉਂਦੀ ਸੀ, ਆਪ ਉਹ ਬੈਠੀ ਰਹਿੰਦੀ ਸੀ ਅਤੇ ਮੈਨੂੰ ਕਹਿੰਦੀ ਸੀ ਕਿ ਮੇਰੇ ਤਾਂ ਲੱਕ 'ਚ ਬੜਾ ਦਰਦ ਹੁੰਦਾ ਆ। ਕਦੇ ਕਹਿ ਦਿੰਦੀ ਸੀ ਮੈਨੂੰ ਬੁਖਾਰ ਆ। ਹਰ ਰੋਜ਼ ਉਹ ਨਵੀਆਂ-ਨਵੀਆਂ ਬਿਮਾਰੀਆਂ ਦੱਸਦੀ ਸੀ। ਮੈਂ ਇਸ ਗੱਲ 'ਤੇ ਬੜੀ ਹੈਰਾਨ ਸੀ ਕਿ ਜਦੋਂ ਫੌਜੀ ਇੱਥੇ ਸੀ ਤਾਂ ਮੇਰੀ ਸੱਸ ਸਾਰਾ ਕੰਮ ਅੱਗੇ ਅੱਗੇ ਹੋ ਕੇ ਕਰਦੀ ਰਹਿੰਦੀ ਸੀ, ਮੇਰੇ ਕੋਲੋਂ ਕੋਈ ਕੰਮ ਨਹੀਂ ਕਰਵਾਉਂਦੀ ਸੀ। ਪਰ ਹੁਣ ਉਹ ਹਰ ਰੋਜ਼ ਕਹਿ ਦਿੰਦੀ ਆ ਕਿ ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ। ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਹ ਬਹਾਨੇ ਜਿਹੇ ਲਾਉਂਦੀ ਹੋਵੇ। ਫਿਰ ਵੀ ਮੈਂ ਇਸ ਗੱਲ ਨੂੰ ਇਗਨੋਰ ਕੀਤਾ। ਇੱਕ ਦਿਨ ਮੇਰੀ ਸੱਸ ਦਵਾਈ ਲੈਣ ਸ਼ਹਿਰ ਗਈ ਹੋਈ ਸੀ। ਮੈਂ ਅਤੇ ਮੇਰਾ ਜੇਠ ਦੋਵੇਂ ਘਰ ਵਿੱਚ ਸੀ। ਮੈਂ ਝਾੜੂ ਪੋਚਾ ਲਗਾ ਰਹੀ ਸੀ। ਜਦੋਂ ਜੇਠ ਦੇ ਕਮਰੇ 'ਚ ਪੋਚਾ ਲਾਉਣ ਲੱਗੀ ਤਾਂ ਮੈਂ ਉਹਨੂੰ ਮਜ਼ਾਕ ਕਰਨ ਲੱਗੀ ਕਿ ਆਪਣੀ ਭਾਬੀ ਨਾਲ ਕੋਈ ਕੰਮ ਕਰਵਾ ਦਿਆ ਕਰੋ। ਮੇਰਾ ਜੇਠ ਮੇਰੇ ਵੱਲ ਬੜਾ ਹੋਰ ਤਰ੍ਹਾਂ ਵੇਖ ਰਿਹਾ ਸੀ, ਇਸ ਕਰਕੇ ਮੈਂ ਉਹਨੂੰ ਬੁਲਾ ਰਹੀ ਸੀ। ਪਰ ਮੈਂ ਵੇਖਿਆ ਕਿ ਉਹ ਗੰਦੀਆਂ ਨਜ਼ਰਾਂ ਨਾਲ ਮੈਨੂੰ ਤੱਕ ਰਿਹਾ ਸੀ। ਉਹਦੀਆਂ ਨਜ਼ਰਾਂ ਮੈਨੂੰ ਪਰੇਸ਼ਾਨ ਕਰ ਰਹੀਆਂ ਸੀ, ਜਿਸ ਕਰਕੇ ਮੈਂ ਉੱਥੋਂ ਆਪਣੇ ਕਮਰੇ 'ਚ ਚਲੀ ਗਈ। ਉਹ ਵੀ ਮੇਰੇ ਪਿੱਛੇ ਚਲਾ ਗਿਆ ਅਤੇ ਉਹਨੇ ਮੇਰੇ ਕੋਲ ਬੈੱਡ 'ਤੇ ਬੈਠ ਕੇ ਮੇਰੇ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਨੂੰ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਕਹਿਣ ਲੱਗਿਆ, ਆਪ ਹੀ ਤਾਂ ਤੁਸੀਂ ਕਹਿੰਦੇ ਸੀ ਕਿ ਮੇਰਾ ਦਿਓਰ ਬਣ ਕੇ ਰਹਿ। ਮੈਂ ਕਿਹਾ, ਦਿਓਰ ਬਣਨ ਨੂੰ ਕਿਹਾ ਸੀ, ਘਰ ਵਾਲਾ ਬਣਨ ਨੂੰ ਨਹੀਂ ਕਿਹਾ ਸੀ। ਤੁਸੀਂ ਮੈਨੂੰ ਮਜ਼ਾਕ ਕਰ ਸਕਦੇ ਹੋ, ਪਰ ਤੁਸੀਂ ਮੈਨੂੰ ਹੱਥ ਨਹੀਂ ਲਗਾ ਸਕਦੇ। ਉਹ ਕਹਿਣ ਲੱਗਾ, ਫਿਰ ਕੀ ਆ, ਤੂੰ ਵੀ ਤਾਂ ਘਰ ਦੀ ਹੀ ਆ ਅਤੇ ਮੈਂ ਵੀ ਫੌਜੀ ਵਰਗਾ ਹੀ ਹਾਂ। ਮੈਂ ਕਿਹਾ, ਫੌਜੀ ਵਰਗੇ ਹੋ ਪਰ ਫੌਜੀ ਨਹੀਂ ਹੋ, ਮੈਨੂੰ ਹੱਥ ਲਾਉਣ ਦਾ ਹੱਕ ਸਿਰਫ ਫੌਜੀ ਨੂੰ ਆ, ਤੁਹਾਨੂੰ ਨਹੀਂ ਆ। ਹਰ ਰੋਜ਼ ਮੈਂ ਵੇਖਦੀ ਸੀ ਕਿ ਉਹ ਮੇਰੇ ਵੱਲ ਗੰਦੀਆਂ ਨਜ਼ਰਾਂ ਨਾਲ ਵੇਖਦਾ ਸੀ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆਉਂਦਾ ਸੀ। ਮੈਂ ਉਹਨੂੰ ਘੱਟ ਹੀ ਬੁਲਾਉਂਦੀ ਸੀ। ਹੁਣ ਮੈਨੂੰ ਉਹ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਤਾਂ ਉਹਨੇ ਬਿਲਕੁਲ ਹੀ ਹੱਦ ਕਰ ਦਿੱਤੀ। ਉਹ ਰਾਤ ਨੂੰ ਮੇਰੇ ਕਮਰੇ ਵਿੱਚ ਆ ਵੜਿਆ। ਉਸ ਦਿਨ ਮੈਂ ਆਪਣੀ ਸੱਸ ਦੇ ਕੋਲ ਨਹੀਂ ਪਈ ਸੀ। ਮੇਰੀ ਸੱਸ ਉੱਠ ਕੇ ਦੂਸਰੇ ਕਮਰੇ ਵਿੱਚ ਚਲੀ ਗਈ ਸੀ। ਜਦੋਂ ਮੈਂ ਆਪਣੀ ਸੱਸ ਨੂੰ ਆਵਾਜ਼ਾਂ ਦਿੱਤੀਆਂ ਤਾਂ ਮੇਰੀ ਸੱਸ ਉਸ ਕਮਰੇ ਵਿੱਚ ਹੈ ਹੀ ਨਹੀਂ ਸੀ। ਮੈਨੂੰ ਲੱਗਿਆ ਉਹ ਬਾਥਰੂਮ ਗਈ ਹੋਣੀ ਆ। ਮੈਂ ਭੱਜ ਕੇ ਜਦੋਂ ਲੌਬੀ ਵਿੱਚ ਗਈ ਤਾਂ ਮੈਂ ਵੇਖਿਆ ਕਿ ਮੇਰੀ ਸੱਸ ਦੂਸਰੇ ਕਮਰੇ ਵਿੱਚ ਜਾ ਕੇ ਸੁੱਤੀ ਪਈ ਸੀ। ਮੈਂ ਜਾ ਕੇ ਉਹਨੂੰ ਪੁੱਛਿਆ ਕਿ ਮੰਮੀ, ਤੁਸੀਂ ਇੱਥੇ ਕਿਉਂ ਪਏ ਹੋ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਏਸੀ ਕਰਕੇ ਮੇਰਾ ਗੋਡਾ ਜਿਹਾ ਦੁਖਣ ਲੱਗ ਗਿਆ ਸੀ, ਇਸ ਕਰਕੇ ਮੈਂ ਇੱਧਰ ਆ ਕੇ ਪੈ ਗਈ। ਉਹ ਮੈਨੂੰ ਪੁੱਛਣ ਲੱਗੀ, ਕੀ ਹੋਇਆ? ਮੈਂ ਕਿਹਾ, ਕੁਝ ਨਹੀਂ। ਮੈਂ ਸੋਚਿਆ ਕਿ ਚੱਲ ਦਿਨ ਵੇਲੇ ਆਰਾਮ ਨਾਲ ਗੱਲ ਕਰੂੰਗੀ। ਮੈਂ ਆਪਣੀ ਸੱਸ ਦੇ ਕੋਲ ਹੀ ਪੈ ਗਈ ਕਿਉਂਕਿ ਉੱਥੇ ਮੈਨੂੰ ਸੇਫ ਮਹਿਸੂਸ ਹੋ ਰਿਹਾ ਸੀ। ਮੇਰੇ ਜੇਠ ਨੇ ਕਈ ਵਾਰ ਰਾਤ ਨੂੰ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਚੁੱਪ ਸੀ। ਮੇਰਾ ਮਨ ਬਹੁਤ ਪਰੇਸ਼ਾਨ ਸੀ। ਦਿਲ ਕਰਦਾ ਸੀ ਕਿ ਸਭ ਕੁਝ ਫੌਜੀ ਨੂੰ ਦੱਸ ਦੇਵਾਂ, ਪਰ ਫਿਰ ਮੈਂ ਸੋਚਿਆ ਕਿ ਉਹਨੂੰ ਦੱਸਣ ਤੋਂ ਪਹਿਲਾਂ ਮੈਨੂੰ ਆਪਣੀ ਸੱਸ ਨਾਲ ਇਸ ਬਾਰੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਘਰ ਵਿੱਚ ਉਹ ਸਿਆਣੀ ਹੈਗੀ ਆ, ਉਹ ਆਪੇ ਇਹਨੂੰ ਸਮਝਾ ਦੂਗੀ ਕਿ ਇਸ ਤਰ੍ਹਾਂ ਨਾ ਕਰੇ। ਇੱਕ ਦਿਨ ਰਾਤ ਨੂੰ ਜਦੋਂ ਮੇਰੀ ਸੱਸ ਪਹਿਲਾਂ ਵਾਂਗ ਉੱਠ ਕੇ ਦੂਸਰੇ ਕਮਰੇ ਵਿੱਚ ਜਾ ਕੇ ਪੈ ਗਈ, ਤਾਂ ਮੈਂ ਆਪਣੇ ਜੇਠ ਕੋਲੋਂ ਬਚਣ ਲਈ ਆਪਣੀ ਸੱਸ ਦੇ ਕਮਰੇ ਵਿੱਚ ਆਉਣ ਲੱਗੀ ਤਾਂ ਮੈਂ ਵੇਖਿਆ ਮੇਰੀ ਸੱਸ ਨੇ ਆਪਣਾ ਕਮਰਾ ਅੰਦਰੋਂ ਬੰਦ ਕੀਤਾ ਹੋਇਆ ਸੀ। ਉੱਧਰ ਮੇਰੇ ਜੇਠ ਨੇ ਮੈਨੂੰ ਪਿੱਛੋਂ ਦੀ ਆ ਕੇ ਫੜ ਲਿਆ ਤੇ ਮੇਰੀ ਗਰਦਨ ਨੂੰ ਚੁੰਮਣ ਲੱਗਾ। ਮੈਂ ਰੌਲਾ ਪਾ ਰਹੀ ਸੀ, ਆਪਣੀ ਸੱਸ ਦਾ ਦਰਵਾਜ਼ਾ ਵੀ ਖੜਕਾ ਰਹੀ ਸੀ, ਪਰ ਮੇਰੀ ਸੱਸ ਨੇ ਕੋਈ ਆਵਾਜ਼ ਨਾ ਸੁਣੀ। ਮੇਰਾ ਜੇਠ ਵੀ ਸ਼ਰੇਆਮ ਹੀ ਮੇਰੇ ਨਾਲ ਧੱਕਾ ਕਰ ਰਿਹਾ ਸੀ, ਜਿਵੇਂ ਉਹਨੂੰ ਕਿਸੇ ਦਾ ਕੋਈ ਡਰ ਹੀ ਨਾ ਹੋਵੇ। ਮੈਂ ਆਪਣੀ ਸੱਸ ਨੂੰ ਬਹੁਤ ਆਵਾਜ਼ਾਂ ਦਿੱਤੀਆਂ। ਜਦੋਂ ਮੈਂ ਕੁਝ ਜ਼ਿਆਦਾ ਹੀ ਰੌਲਾ ਪਾਉਣ ਲੱਗੀ ਤੇ ਮੇਰੀ ਸੱਸ ਬਾਹਰ ਨਿਕਲੀ ਤੇ ਕਹਿਣ ਲੱਗੀ, ਕੀ ਹੋਇਆ? ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਹਾਨੂੰ ਮੈਂ ਕਦੋਂ ਦੀ ਆਵਾਜ਼ਾਂ ਲਗਾ ਰਹੀ ਹਾਂ, ਮੇਰਾ ਜੇਠ ਮੈਨੂੰ ਛੱਡ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਕਿਹਾ, ਮੰਮੀ, ਮੈਂ ਤੁਹਾਨੂੰ ਕਈ ਦਿਨਾਂ ਦਾ ਦੱਸਿਆ ਨਹੀਂ ਸੀ, ਤੁਹਾਡਾ ਮੁੰਡਾ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਜ ਤਾਂ ਇਹਨੇ ਹੱਦ ਹੀ ਕਰ ਦਿੱਤੀ, ਇਹਨੇ ਮੈਨੂੰ ਜ਼ਬਰਦਸਤੀ ਫੜ ਲਿਆ। ਮੇਰੀ ਸੱਸ ਕਹਿਣ ਲੱਗੀ, ਅੱਛਾ, ਫਿਰ ਕੀ ਹੋ ਗਿਆ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਇੰਨਾ ਰੌਲਾ ਪਾਉਣ ਦੀ ਤੈਨੂੰ ਕੀ ਲੋੜ ਪਈ ਸੀ? ਜਦੋਂ ਮੇਰੀ ਸੱਸ ਨੇ ਇੰਨੀ ਗੱਲ ਕਹੀ ਤਾਂ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇਹਦਾ ਮਤਲਬ ਤੁਹਾਨੂੰ ਸਾਰਾ ਕੁਝ ਪਤਾ ਆ? ਮੇਰੀ ਸੱਸ ਕਹਿਣ ਲੱਗੀ, ਫਿਰ ਕੀ ਹੋ ਗਿਆ, ਤੇਰਾ ਜੇਠ ਆ, ਕੋਈ ਗੱਲ ਨਹੀਂ, ਜਿੰਨਾ ਟਾਈਮ ਫੌਜੀ ਫੌਜ ਵਿੱਚ ਹੁੰਦਾ ਆ ਓਨਾ ਟਾਈਮ ਤੂੰ ਇਹਦੇ ਨਾਲ ਆਪਣਾ ਮਨ ਪਰਚਾ ਲਿਆ ਕਰ, ਇਹਦਾ ਵੀ ਵਿਚਾਰੇ ਦਾ ਟਾਈਮ ਲੰਘ ਜੂਗਾ। ਮੈਂ ਆਪਣੀ ਸੱਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਇਹ ਗੱਲਾਂ ਕਹਿ ਰਹੀ ਆ। ਮੈਂ ਕਿਹਾ, ਮੰਮੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਨਹੀਂ ਪਤਾ ਕਿ ਮੈਂ ਤੁਹਾਡੇ ਪੁੱਤ ਦੀ ਘਰ ਵਾਲੀ ਆ, ਤੁਹਾਡੀ ਨੂੰਹ ਆ, ਤੇ ਤੁਸੀਂ ਮੈਨੂੰ ਇੱਜ਼ਤ ਖਰਾਬ ਕਰਨ ਲਈ ਕਹਿ ਰਹੇ ਹੋ? ਮੇਰੀ ਸੱਸ ਮੇਰਾ ਹੱਥ ਫੜ ਕੇ ਦੋਵੇਂ ਮੈਨੂੰ ਬੜੇ ਪਿਆਰ ਨਾਲ ਕਹਿਣ ਲੱਗੀ, ਵੇਖ ਲੈ ਪੁੱਤ, ਕੋਈ ਨਾ, ਇਹ ਵੀ ਆਪਣਾ ਹੀ ਆ, ਇਹ ਕਿਹੜਾ ਬੇਗਾਨਾ ਆ, ਨਾਲੇ ਫੌਜੀ ਨੂੰ ਕਿਹੜਾ ਕੁਝ ਪਤਾ ਲੱਗਦਾ, ਉਹਨੂੰ ਕਿਹੜਾ ਕਿਸੇ ਨੇ ਕੁਝ ਦੱਸਣਾ ਆ। ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਸੀਂ ਕੁਝ ਨਹੀਂ ਦੱਸਣਾ, ਪਰ ਮੈਂ ਦੱਸੂਗੀ। ਇਸ ਤਰ੍ਹਾਂ ਸਾਡੇ ਵਿੱਚ ਕਾਫੀ ਬਹਿਸ ਹੋਈ। ਮੇਰੀ ਸੱਸ ਮੈਨੂੰ ਆਪਣੇ ਵੱਡੇ ਮੁੰਡੇ ਨਾਲ ਪਾਉਣ ਦੀ ਬਹੁਤ ਕੋਸ਼ਿਸ਼ ਕਰਦੀ ਸੀ, ਪਰ ਮੈਂ ਹਰ ਵਾਰ ਉਹਦੇ ਕੋਲੋਂ ਬਚ ਜਾਂਦੀ ਸੀ। ਇੱਕ ਦਿਨ ਮੈਂ ਬੈਠੀ ਬੈਠੀ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਮੈਂ ਕਿੰਨਾ ਕੁ ਟਾਈਮ ਇਹਨਾਂ ਕੋਲੋਂ ਬਚ ਜੂੰਗੀ। ਮੈਂ ਸੋਚਿਆ ਕਿ ਮੈਂ ਆਪਣੇ ਪੇਕੇ ਘਰ ਚਲੀ ਜਾਂਦੀ ਹਾਂ, ਮੈਂ ਇੱਥੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਹੀ ਸੀ। ਮੈਂ ਇਹ ਗੱਲ ਫੌਜੀ ਨਾਲ ਨਹੀਂ ਕੀਤੀ, ਪਰ ਉਹਨੂੰ ਮੈਂ ਪੁੱਛ ਕੇ ਆਪਣੀ ਸੱਸ ਨੂੰ ਤੇ ਜੇਠ ਨੂੰ ਬਿਨਾਂ ਦੱਸੇ ਆਪਣੇ ਪੇਕੇ ਚਲੀ ਗਈ। ਤੇ ਮੇਰੇ ਘਰ ਦੇ ਵੀ ਮੈਨੂੰ ਵੇਖ ਕੇ ਹੈਰਾਨ ਰਹਿ ਗਏ ਤੇ ਕਹਿਣ ਲੱਗੇ, ਕੀ ਹੋਇਆ, ਤੂੰ ਇੱਦਾਂ ਸਭ ਕੁਝ ਛੱਡ ਕੇ ਕਿਉਂ ਆ ਗਈ? ਤਾਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਫਿਰ ਮੈਂ ਉੱਥੇ ਜਾ ਕੇ ਆਪਣੇ ਘਰ ਵਾਲੇ ਫੌਜੀ ਨਾਲ ਵੀ ਇਹ ਗੱਲ ਕੀਤੀ, ਪਰ ਉਹਨੂੰ ਮੇਰੀ ਗੱਲ 'ਤੇ ਬਿਲਕੁਲ ਯਕੀਨ ਨਾ ਹੋਇਆ। ਉਹ ਕਹਿਣ ਲੱਗਿਆ, ਵੀਰਾ ਤਾਂ ਮੈਨੂੰ ਚੰਗੀ ਤਰ੍ਹਾਂ ਬੁਲਾਉਂਦਾ ਵੀ ਨਹੀਂ ਸੀ, ਉਹ ਇਸ ਤਰ੍ਹਾਂ ਕਿਵੇਂ ਕਰ ਸਕਦਾ? ਜਦੋਂ ਮੈਂ ਉਹਨੂੰ ਦੱਸਿਆ ਕਿ ਇਹ ਸਭ ਵਿੱਚ ਮੰਮੀ ਵੀ ਮੌਜੂਦ ਆ, ਤਾਂ ਉਹ ਮੈਨੂੰ ਕਹਿਣ ਲੱਗਾ, ਆਖਿਰ ਮੰਮੀ ਨੇ ਆਪਣਾ ਰੰਗ ਦਿਖਾ ਹੀ ਦਿੱਤਾ। ਮੈਂ ਕਿਹਾ, ਉਹ ਕਿੱਦਾਂ? ਉਹ ਕਹਿਣ ਲੱਗਾ, ਉਹਨੇ ਬੇਗਾਨਾ ਹੋਣ ਦਾ ਫਰਜ਼ ਨਿਭਾ ਹੀ ਦਿੱਤਾ, ਉਹਨੇ ਮੈਨੂੰ ਆਪਣਾ ਬਣਾਇਆ ਹੀ ਨਹੀਂ। ਮੈਂ ਕਿਹਾ, ਬੇਗਾਨਾ? ਤੁਸੀਂ ਵੀ ਤਾਂ ਉਹਨਾਂ ਦੇ ਪੁੱਤ ਆ, ਬੇਗਾਨੇ ਕਿਸ ਤਰ੍ਹਾਂ ਹੋ ਗਏ? ਫੌਜੀ ਰੋਣ ਲੱਗਾ ਤੇ ਨਾਲੇ ਮੈਨੂੰ ਦੱਸਣ ਲੱਗਾ ਕਿ ਉਹ ਮੇਰੀ ਸਕੀ ਮਾਂ ਨਹੀਂ ਆ, ਉਹ ਮੇਰੀ ਮਤਰੇਈ ਮਾਂ ਆ। ਅੱਜ ਉਹਨੇ ਆਪਣੀ ਮਤਰੇਈ ਹੋਣ ਦਾ ਸਬੂਤ ਮੈਨੂੰ ਦੇ ਹੀ ਦਿੱਤਾ, ਮੈਨੂੰ ਅਹਿਸਾਸ ਕਰਵਾ ਹੀ ਦਿੱਤਾ। ਮੈਂ ਕਿਹਾ, ਤੁਸੀਂ ਇਹ ਗੱਲ ਵਿਆਹ ਤੋਂ ਪਹਿਲਾਂ ਤਾਂ ਦੱਸੀ ਨਹੀਂ। ਫੌਜੀ ਕਹਿਣ ਲੱਗਿਆ, ਮੈਂ ਹਮੇਸ਼ਾ ਉਹਨੂੰ ਆਪਣੀ ਮਾਂ ਹੀ ਮੰਨਿਆ ਸੀ, ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਉਹ ਮੇਰੀ ਮਤਰੇਈ ਮਾਂ ਆ, ਇਸ ਕਰਕੇ ਮੈਂ ਨਹੀਂ ਦੱਸਿਆ, ਕਿਉਂਕਿ ਫਿਰ ਦਿਲ 'ਚ ਫਰਕ ਜਿਹਾ ਰਹਿ ਜਾਂਦਾ ਆ। ਪਰ ਫਿਰ ਵੀ ਉਹਨੇ ਆਪਣੀ ਮਤਰੇਈ ਹੋਣ ਦਾ ਰੰਗ ਵਿਖਾ ਹੀ ਦਿੱਤਾ।
ਮੈਂ ਉਹਨੂੰ ਹਮੇਸ਼ਾ ਆਪਣੀ ਮਾਂ ਮੰਨਿਆ ਸੀ, ਪਰ ਉਹਨੇ ਆਪਣੇ ਪੁੱਤਰ ਦਾ ਹੀ ਕੀਤਾ। ਉਹਨੇ ਮੇਰੀ ਇੱਜ਼ਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਫੌਜੀ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਤੇ ਸਭ ਗੱਲਾਂ ਦਾ ਪਤਾ ਹੀ ਨਹੀਂ ਸੀ। ਇਹ ਸਭ ਗੱਲਾਂ ਦਾ ਜਦੋਂ ਮੈਂ ਆਪਣੇ ਘਰ ਦੱਸਿਆ ਤਾਂ ਮੇਰੇ ਡੈਡੀ ਤੇ ਮੰਮੀ ਨੂੰ ਇਸ ਗੱਲ ਦਾ ਪਤਾ ਸੀ। ਉਹ ਕਹਿਣ ਲੱਗੇ, ਹਾਂ ਸਾਨੂੰ ਪਤਾ ਸੀ, ਪਰ ਸਾਨੂੰ ਫੌਜੀ ਨੇ ਇਸ ਗੱਲ ਨੂੰ ਤੈਨੂੰ ਦੱਸਣ ਤੋਂ ਮਨ੍ਹਾ ਕੀਤਾ ਸੀ। ਉਹ ਨਹੀਂ ਚਾਹੁੰਦਾ ਸੀ ਕਿ ਤੇਰੇ ਦਿਲ ਵਿੱਚ ਇਹ ਗੱਲ ਰਹੇ ਕਿ ਮੇਰੀ ਸਕੀ ਸੱਸ ਨਹੀਂ ਆ। ਪਰ ਫਿਰ ਵੀ ਮੇਰੀ ਸੱਸ ਨੇ ਮਤਰੇਈ ਹੋਣ ਦਾ ਸਾਨੂੰ ਅਹਿਸਾਸ ਕਰਵਾ ਹੀ ਦਿੱਤਾ। ਜਦੋਂ ਫੌਜੀ ਛੁੱਟੀ ਆਇਆ ਤਾਂ ਉਹਨੇ ਉਹਨਾਂ ਦੋਵਾਂ ਨਾਲੋਂ ਹਮੇਸ਼ਾ ਲਈ ਰਿਸ਼ਤਾ ਤੋੜ ਦਿੱਤਾ, ਕਿਉਂਕਿ ਫੌਜੀ ਆਪਣੀ ਮਾਂ ਨੂੰ ਮਤਰੇਈ ਮਾਂ ਨਹੀਂ ਬਲਕਿ ਆਪਣੀ ਸਕੀ ਮਾਂ ਬਣਾਉਣਾ ਚਾਹੁੰਦਾ ਸੀ। ਪਰ ਉਹਨੇ ਮਤਰੇਈ ਮਾਂ ਦਾ ਹੀ ਫਰਜ਼ ਨਿਭਾਇਆ, ਉਹਨੇ ਆਪਣੇ ਮੁੰਡੇ ਬਾਰੇ ਹੀ ਸੋਚਿਆ। ਫੌਜੀ ਦੀ ਘਰਵਾਲੀ ਹੋਣ ਦੇ ਬਾਵਜੂਦ ਉਹਨੇ ਮੈਨੂੰ ਆਪਣੇ ਮੁੰਡੇ ਨਾਲ ਵੰਡਣਾ ਚਾਹਿਆ, ਕਿਉਂਕਿ ਉਹ ਆਪਣੇ ਮੁੰਡੇ ਦੀਆਂ ਖੁਸ਼ੀਆਂ ਚਾਹੁੰਦੀ ਸੀ, ਨਾ ਕਿ ਮਤਰੇਏ ਮੁੰਡੇ ਦੀਆਂ। ਮੈਂ ਹਮੇਸ਼ਾ ਲਈ ਆਪਣੇ ਪੇਕੇ ਘਰ ਤਾਂ ਨਹੀਂ ਬੈਠ ਸਕਦੀ ਸੀ, ਇਸ ਕਰਕੇ ਮੇਰੇ ਘਰ ਵਾਲੇ ਫੌਜੀ ਨੇ ਉਹਨਾਂ ਨਾਲ ਘਰ ਦਾ ਵੰਡ ਵਡੇਰਾ ਕਰ ਲਿਆ ਅਤੇ ਉੱਥੇ ਕੋਠੀ ਬਣਾ ਦਿੱਤੀ। ਜਿੰਨੇ ਟਾਈਮ ਸਾਡਾ ਘਰ ਨਹੀਂ ਪਿਆ, ਓਨਾ ਟਾਈਮ ਮੈਂ ਆਪਣੇ ਪੇਕੇ ਘਰ ਰਹੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਰਹਿਣ ਲੱਗ ਗਈ। ਹੁਣ ਮੇਰੇ ਦੋ ਬੱਚੇ ਵੀ ਨੇ। ਮੇਰੀ ਸੱਸ ਨੂੰ ਇਸ ਗੱਲ ਦਾ ਬੜਾ ਪਛਤਾਵਾ ਆ, ਪਰ ਹੁਣ ਮੈਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ, ਕਿਉਂਕਿ ਜਿਸ ਇਨਸਾਨ ਨੇ ਇੱਕ ਵਾਰ ਮੇਰੀ ਇੱਜ਼ਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਦੁਬਾਰਾ ਉਸ 'ਤੇ ਯਕੀਨ ਨਹੀਂ ਕਰ ਸਕਦੀ। ਮੈਂ ਆਪਣੇ ਘਰ ਬਹੁਤ ਖੁਸ਼ੀ-ਖੁਸ਼ੀ ਆਪਣੇ ਘਰ ਵਾਲੇ ਨਾਲ ਰਹਿ ਰਹੀ ਹਾਂ। ਜਿੰਨਾ ਟਾਈਮ ਫੌਜੀ ਛੁੱਟੀ ਨਹੀਂ ਆਉਂਦਾ, ਓਨਾ ਟਾਈਮ ਮੇਰੇ ਮੰਮੀ ਜਾਂ ਡੈਡੀ ਇੱਕ ਜਣਾ ਮੇਰੇ ਕੋਲ ਰਹਿ ਲੈਂਦਾ ਆ, ਜਿਸ ਕਰਕੇ ਮੇਰਾ ਟਾਈਮ ਪਾਸ ਹੋਈ ਜਾਂਦਾ ਆ। ਅਸੀਂ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।